ਅੱਜ ਤੁਹਾਨੂੰ ਫਿਰ ਦੁਬਾਰਾ ਜ਼ਰੂਰਤ ਪਈ ਹੈ ਜੀ ਕੁਝ ਦਿਨਾਂ ਬਾਅਦ ਰੱਖ ਕੇ ਫੀਲਡ ਦੇ ਵਿੱਚ ਜਾਇਆ ਜਾਵੇ ਤਾਂ ਤੁਹਾਡੇ ਸਾਹਮਣੇ ਦੇ ਕੋਈ ਕਿੰਨੇ ਜਗ੍ਹਾ ਤੇ ਜਿਹੜੀ ਹੈ ਅੱਗ ਵੀ ਲਗਾਈ ਗਈ ਹੈ ਔਰ ਇਹ ਵੀ ਨਾਲ ਕਹਿ ਰਹੇ ਨੇ ਕਿ ਇਸ ਦਾ ਲਗਾਵਾਂਗੇ ਕਿ ਆ ਮੈਂ ਪਹਿਲਾਂ ਵੀ ਕਿਹਾ ਕਿ ਆਪਾਂ ਹਰ ਦਿਨ ਜਾਂਦੇ ਆ ਇੱਕ ਦੋ ਦਿਨ ਕਿਉਂਕਿ ਸੀਐਮ ਸਾਹਿਬ ਦੀ ਵਿਜ਼ਿਟ ਆ ਗਈ ਵਿੱਚ ਤੇ ਇੱਕ ਵੀਸੀ ਸੀਗੀ ਇਸ ਕਰਕੇ ਇੱਕ ਦੋ ਦਿਨ ਆਪਾਂ ਨਹੀਂ ਜਾ ਸਕੇ ਪਰ ਆਲਮੋਸਟ ਹਰ ਦਿਨ ਜਿਹੜਾਗਾ ਆਪਾਂ ਡਿਫਰੈਂਟ ਡਿਫਰੈਂਟ ਵਾਕ ਵਾਕ ਪਿੰਡਾਂ ਵਾਕ ਵਾਕ ਏਰੀਆਜ਼ ਦਾ ਜਿਹੜਾ ਹੈਗਾ ਉਹ ਦੌਰਾ ਕਰ ਰਹੇ ਹਾਂ ਤੇ ਇਹਦੇ ਨਾਲ ਹੀ ਤੁਸੀਂ ਖੁਦ ਵੀ ਵੇਖਿਆ ਕਿ ਕਈ ਕਿਸਾਨ ਬਿਲਕੁਲ ਹਟਦਰਮੀ ਹੈ ਕਿ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਸਾਧਨ ਨਹੀਂ ਹੈ ਖੁਦ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਕੋਲ ਗਏ ਹੀ ਨਹੀਂ ਸਾਧਨ ਮੰਗਣ ਦੇ ਵਾਸਤੇ ਤੇ ਇਹ ਬੇਸਿਕਲੀ ਇੱਕ ਇਹ ਮਨੀ ਇਹ ਇੱਕ ਤਾਂ ਹੁੰਦੀ ਨਾ ਕਿ ਮਜਬੂਰੀ ਹੈ ਇੱਕ ਇਹ ਹੁੰਦਾ ਕਿ ਆਦਤ ਦੀ ਮਜਬੂਰੀ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਆਦਤ ਦੀ ਮਜਬੂਰੀ ਹੈ ਕਿ ਹੁਣ ਮੈਨੂੰ ਤਾਂ ਆਸਾਨ ਇਹ ਹੀ ਲੱਗਦਾ ਹੈ ਕਿ ਮੈਂ ਇਹਨੂੰ ਜਿਹੜਾ ਹੈਗਾ ਅਗਲਾ ਲਵਾ ਤੇ ਉਹਦੇ ਨਾਲ ਹੀ ਮੇਰਾ ਸਰਜੂਗਾ ਤੇ ਮੈਂ ਕਿਸੇ ਦੇ ਕੋਲ ਕਿਉਂ ਜਾਣਾ ਤੇ ਇੱਕ ਉਹ ਕੀ ਜੀ ਮੈਂ ਤਾਂ ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੇ ਪਰਚਾ ਹੋਏਗਾ ਤਾਂ ਕਹਿੰਦਾ ਕਿ ਜੀ ਮੈਂ ਤਾਂ ਜੱਟ ਐ ਤਾਂ ਆਪਸਾਨੂੰ ਕੋਈ ਫਰਕ ਨਹੀਂ ਪੈਂਦਾ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਕਾਨੂੰਨ ਦਾ ਜਿਹੜਾ ਡਰ ਹੈ ਜਿਹੜਾ ਖਤਮ ਹੋ ਰੱਖਿਆ ਹੈ ਇਹ ਸਮਾਜ ਦੇ ਵਾਸਤੇ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਤੇ ਇਹਦੇ ਵਾਸਤੇ ਆਪਾਂ ਜ਼ਰੂਰ ਆਪਾਂ ਹੁਣ ਇਸ ਵਾਰ ਜਿਹੜੇ ਵੀ ਪਰਚੇ ਆ ਇਹਦੇ ਵਿੱਚ ਬਿਲਕੁਲ ਸਨਿਸ਼ਚਿਤ ਆਪਾਂ ਕਰਾਂਗੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ ਭਾਵੇਂ ਉਹ ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ ਆਪਾਂ ਡੈਫੀਨਿਟਲੀ ਇਹਨਾਂ ਨੂੰ ਕੋਰਟ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਵਾਂਗੇ ਤਾਂ ਜੋ ਇਹ ਜਿਹੜਾ ਡਰ ਹੈ ਜਿਹੜਾ ਕਾਨੂੰਨ ਦਾ ਹੋਣਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਕਿ ਉਹ ਕਾਨੂੰਨ ਨੂੰ ਫੋਲੋ ਕਰੇ ਉਹ ਹਰ ਇੱਕ ਦੇ ਕੋਲ ਜਿਹੜਾ ਹੈਗਾ ਉਹ ਮੈਸੇਜ ਵੀ ਲੱਜ ਜਾਵੇ ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ এনवायरमेंटਲ ਕੰਪਨਸੇਸ਼ਨ ਹੈ ਉਹ ਵੀ ਉਹ ਦੇ ਵਿੱਚ ਇੰਪੋਜ਼ ਕਰਾਂਗੇ ਜ਼ਮਾਬਿੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ ਤੇ ਫਿਰ ਵੀ ਬਹੁਤ ਸਾਰੇ ਕਿਸਾਨ ਇਹ ਕੁਝ ਕੁਝ ਕਿਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਕਿਸ ਤਰੀਕੇ ਦਾ ਥੋੜਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਜਿਹੜਾ ਹੈਗਾ ਅੱਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਕਾਨੂੰਨ ਨੂੰ ਸਮਝਦੇ ਨਹੀਂ ਉਹ ਸਪੋਰਟ ਵੀ ਕਰ ਰਹੇ ਨੇ ਸਾਡੇ ਕੋਲ ਆਂਦੇ ਵੀ ਆ ਜੇ ਕਿਸੇ ਦਾ ਇਸ਼ੂ ਆਂਦਾ ਵੀ ਹੈ ਤੇ ਉਹ ਕਹਿੰਦਾ ਵੀ ਹੈ ਕਿ ਮੈਨੂੰ ਮਸ਼ੀਨ ਪ੍ਰੋਵਾਈਡ ਕਰਾ ਦਿਓ ਤਾਂ ਸਾਡੇ ਅਫਸਰ ਸਾਹਿਬਾਨ ਜਿਹੜੇ ਹੈ ਕਿ ਉਹਨਾਂ ਨੂੰ ਮਸ਼ੀਨਸ ਵਗੈਰਾ ਪ੍ਰੋਵਾਈਡ ਵੀ ਕਰ ਰਹੇ ਨੇ ਆਲਮੋਸਟ 90% ਤੋਂ ਵੱਧ ਜਿਹੜਾ ਹੈਗਾ ਤੁਸੀਂ ਵੇਖ ਵੀ ਰਹੇ ਹੋ ਮੈਨੇਜ ਵੀ ਹੋ ਚੁੱਕਿਆ ਹੈ ਪਿਛਲੇ ਸਾਲ ਦੇ ਮੁਕਾਬਲੇ ਆਕਾ ਜੀ ਗਿਣਤੀ ਵੀ ਦੇਖੀਏ ਤਾਂ ਮੈਨੂੰ ਲੱਗਦਾ 20-25% ਹੀ ਇਨਸੀਡੈਂਟਸ ਹੈਗੇ ਹੈ ਪਿਛਲੇ ਸਾਲ ਦੇ ਮੁਕਾਬਲੇ 75% ਕਮੀ ਵੀ ਹੋਈ ਹੈ ਇਨਸੀਡੈਂਟਸ ਦੇ ਵਿੱਚ ਆਪਾਂ ਪਿਛਲੇ ਸਾਲ ਦਾ AQI ਤੇ ਇਸ ਸਾਲ ਦਾ ਕਰੀਏ ਤੁਸੀਂ ਮੈਨੂੰ ਨਹੀਂ ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਤੁਸੀਂ ਨਵੰਬਰ ਵਿੱਚ ਇਸ ਤਰੀਕੇ ਦਾ ਸਾਫ਼ ਚੰਗਾ ਸਤਰਾ ਮਾਹੌਲ ਤੇ ਇਤਨਾ ਸਾਫ਼ ਤੁਪ ਖਿਲੀ ਹੋਈ ਜੜਾਇਗਾ ਉਹ ਦੇਖ ਰਹੇ ਹੋ ਤੇ ਆ ਕਾਫੀ ਹੱਦ ਤੱਕ ਸੁਧਾਰ ਹੈ ਪਰ ਹੋਰ ਸੁਧਾਰ ਦੀ ਲੋੜ ਹੈਗੀ ਹੈ ਤੇ ਅਗਲੇ ਸਾਲ ਜੇ ਮੈਂ ਪਹਿਲੇ ਵੀ ਕਿਹਾ ਕਿ ਸਾਡੇ ਕੋਲ ਹੁਣ ਦੋ ਤਿੰਨ ਨਵੇਂ ਜਿਹੜੀ ਹੈਗੀ ਹੈ ਯੂਨਿਟਸ ਵੀ ਲੱਗ ਰਹੇ ਨੇ ਤੇ ਅਗਲੇ ਸਾਲ ਇਹਦੇ ਵਿੱਚ ਹੋਰ ਸੁਧਾਰ ਹੋਵੇ ਜਰਮਾਨਾ ਮੌਸਰ ਕਿੰਨਾ ਦਿੱਤਾ ਜਾਇਆ जरा हूँ जुर्माने की रकम जी है वो भारत सरकार ने चेंज करती कि पहला जोड़ा है छोटा किसान मार्जिनल किसानों जोड़ा है एक के दो एक तक का ढाई हज़ार रुपया से हूँ वो वज के पार हो गया ऑलमोस्ट डबल हो गए हैं जिन्ना भी सारा जुर्माना सा तो एक दिन का पहले तक की फिकर जी वो लगभग साढ़े दस लाख अपना इंपोज़ किया छे पॉइंट छे लाख जोड़ा है वो रिकवर किया मैं अपने सारे अफसर साहबानों कहा है कि परसों तक जिनी भी बाकी रिकवरी हैगी है वो सारी पूरी करेंगे तो ही जिन्हें भी इंट्र हाले पेंडिंग ने कोई जमा ਦੇ ਵਿੱਚ ਨਹੀਂ ਹੋਈ ਹੈ ਉਹ ਵੀ ਜਿਹੜਾ ਹੈਗਾ ਮਾਨ ਇਹ ਕਿੰਨੇ ਤਰਜ ਕੀਤੇ ਗਏ ਹੁੰਦੇ 302 ਜਿਹੜੇ ਵੈਰੀਫਾਈਡ ਕੇਸਸ ਨੇ ਆਪਣੇ ਜਿੰਨੇ ਵੀ ਵੈਰੀਫਾਈ ਹੁੰਦੇ ਆ ਉਹਦਾ ਪਹਿਲਾ এনवायरमेंटਲ ਕੰਪਨਸੇਸ਼ਨ ਦਾ ਚਾਲਾਨ ਬੰਦਾ ਹੈ ਨਾਲ ਹੀ ਲਾਲ ਐਂਟਰੀ ਹੁੰਦੀ ਹੈ ਉਹਦੀ ਇੱਕ ਰਿਪੋਰਟ ਆਪਾਂ ਪੁਲਿਸ ਨੂੰ ਭੇਜਦੇ ਆ ਉਹਦੇ ਆਧਾਰ ਤੇ ਫਿਰ ਆਫਰ ਵੀ ਦਰਜ ਹੁੰਦਾ ਸਰ ਨੋਟਸ ਵੀ ਆ ਰਹੇ ਨੇ ਤੁਹਾਨੂੰ ਵੀ ਨੋਟਸ ਆ ਰਹੇ ਨੇ ਪਹਿਲਾਂ ਦੇਖੋ ਚਲੋ ਦੂਜੇ ਆਪਣਾ ਜ਼ਿਲ੍ਹਿਆਂ ਦੇ ਵਿੱਚ ਆਏ ਸੀਗੇ ਲੇਕਿਨ ਹੁਣ ਫੇਰ ਜਿਹੜੇ ਨੇ ਆਪਾਂ ਨੂੰ ਵੀ ਆਉਣ ਇਹ ਕਿਉਂਕਿ ਇੱਕ ਜਿਹੜਾ ਦਿਨ ਇਹਦੇ ਵਿੱਚ ਸੀਗਾ ਜਿਹਦੇ ਵਿੱਚ ਸਾਡੇ ਕੋਲ 129 ਦੇ ਇਨਸੀਡੈਂਟਸ ਆਏ ਸੀਗੇ ਤੁਹਾਨੂੰ ਯਾਦ ਹੋਵੇਗਾ ਇੱਕ ਦੋ ਦਿਨ ਪਹਿਲਾਂ ਦੀ 18 ਤਾਰੀਖ ਦੀ ਗੱਲ ਹੈ ਕਿ 30 ਦਿਨ ਥੋੜੇ ਜਿਹੀ ਇਨਸੀਡੈਂਟਸ ਵਧ ਗਏ ਸੀਗੇ ਤੇ ਉਹ ਰੀਜ਼ਨ ਵੀ ਹੈਗਾ ਕਿ ਆਪਾਂ 15 ਤਾਰੀਖ ਜਿਹੜਾ ਹੈਗਾ ਪੀਏਯੂ ਦੀ ਜਿਹੜੀ ਡਾਇਰੈਕਸ਼ਨ ਹੈ ਕਿ ਆਪਾਂ ਸੋਇੰਗ ਵਿਜਾਈ ਕਰਨੀ ਹੈ ਤੇ ਇਹ ਵਾਲਾ ਜਿਹੜਾ ਆਪਣਾ ਜ਼ਿਲ੍ਹਾ ਹੈ ਇਹ ਸਭ ਤੋਂ ਐਂਡ ਤੇ ਜਿਹੜਾ ਹੈਗਾ ਇੱਥੇ ਹਾਰਵੈਸਟਿੰਗ ਹੁੰਦੀ ਹੈ ਇਹਨਾਂ ਥੋੜਾ ਜਿਹਾ ਉਹ ਜ਼ਰੂਰ ਸਾਡੇ ਲਈ ਇਸ਼ੂ ਹੈ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ ਇਸ ਟਬਲ ਨੂੰ ਮੈਨੇਜ ਕਰਨ ਦੇ ਵਾਸਤੇ ਇਸ ਕਰਕੇ ਐਂਡ ਵਿੱਚ ਪਿਛਲੇ ਸਾਲ ਵੀ ਆਪਾਂ ਪੁਰਾਣੀ ਹਿਸਟਰੀ ਵੀ ਵੇਖੀ ਤੇ ਬਠਿੰਡਾ ਮੋਗਾ ਇਹ ਵਾਲੇ ਜਿਹੜੇ ਜ਼ਿਲ੍ਹੇ ਨੇ ਫਾਜ਼ਿਲਕਾ ਇਹ ਸਭ ਤੋਂ ਐਂਡ ਵਿੱਚ ਇੱਥੇ ਜਿਹੜੀ ਹੈਗੀ ਹੈ ਬਰਨਿੰਗ ਹੁੰਦੀ ਹੈ ਫਿਰ ਵੀ ਆਪਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ ਤੇ ਸਾਡੇ ਕੋਲ ਇੱਕ ਦਿਨ ਸੀਗਾ ਜਿਹਦੇ ਵਿੱਚ 352 ਵੀ ਇਨਸੀਡੈਂਟਸ ਆਏ ਸੀਗੇ 5 6 ਦਿਨ ਹੋਏ ਸੀ ਕਿ ਜਿੱਥੇ 200 ਤੋਂ ਵੱਧ ਤੇ ਇਸ ਵਾਰ ਕੇਵਲ ਇੱਕ ਦਿਨ ਹੈਗਾ ਜਿਹਦੇ ਵਿੱਚ ਸਾਨੂੰ 100 ਤੋਂ ਵੱਧ ਇਨਸੀਡੈਂਸ ਆਏ 150 170 ਬਾਕੀ ਸਾਰੇ ਜਿਹੜੇ ਹੈਗੇ ਲੈਸ 50 ਤੇ ਆਪਾਂ ਬਹੁਤ ਹੱਦ ਤੱਕ ਕਾਬੂ ਪਾਇਆ ਹੈ ਤੇ ਇਹਦੇ ਵੀ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਵਾਬ ਦੇ ਦਵਾਂਗੇ ਉਹ ਠੀਕ ਹੋ ਚੁੱਕਾ ਸਰ ਇੰਜੀਨੀਅਰ ਲੱਗਦਾਗਾ ਕਿ ਇੱਕਦਮ ਧੁੰਦਾ ਪੈ ਗਈ ਸੀਗਾ ਤੇ ਉਸ ਤੋਂ ਬਾਅਦ ਮੌਸਮ ਖੜਿਆ ਤਾਂ ਇਹਦੇ ਕਾਰਨ ਕਰਕੇ ਕਿਸਾਨ ਜਿਹੜਾ ਜਿਆਦਾ ਜਿਹੜਾ ਪ੍ਰੈਫਰੈਂਸ ਦੇ ਰਹੇ ਨੇ ਉਹ ਦੇਖੋ ਮੈਂ ਪਹਿਲਾਂ ਵੀ ਕਿਹਾ ਜਿਵੇਂ ਮੌਸਮ ਖੁੱਲ ਗਿਆ ਹੁਣ ਮੌਸਮ ਖੁੱਲਣ ਕਰਕੇ ਜਿਹੜੀ ਹੈ ਕਿ ਇਹ ਜਲਦੀ ਸੁੱਕ ਜਾਂਦੀ ਹੈ ਜਿਵੇਂ ਜਲਦੀ ਸੁੱਕ ਜਾਂਦੀ ਹੈ ਤਾਂ ਇਹਨਾਂ ਨੂੰ ਮੌਕਾ ਹੁੰਦਾ ਹੁ ਉਹ ਜਿਹੜਾ ਹੈਗਾ ਇੰਸਟੀਚੂ ਕਰਦੇ ਇੰਸਟੀਚੂ ਮਤਲਬ ਕਿ ਖੇਤ ਵਿੱਚ ਹੀ ਮਿਲਾ ਲੈਂਦੇ ਉਹ ਬਠਿੰਡਾ ਵਿੱਚ ਕਲਚਰ ਨਹੀਂ ਹੈ ਇਨੀਸ਼ੀਏਟਿਵ ਦਾ ਕਿਉਂਕਿ ਇੱਥੇ ਮਿੱਟੀ ਵੀ ਜਿਹੜੀ ਹੈਗੀ ਆ ਉਹ ਕਾਫੀ ਰੇਤੀਲੀ ਹੈ ਇਹਦੇ ਵਿੱਚ ਵੀ ਕਈ ਥਾਵਾਂ ਤੇ ਰੇਤੀਲੀ ਹੈਗੀ ਆ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਸ਼ਾਇਦ ਇੱਥੇ ਗੱਲੇ ਨਾਲ ਆਪਣੇ ਆਪਣੇ ਵਹਿਮ ਗੁਮਾਨ ਹੈਗੇ ਆ ਆਦਰਵਾਇਸ ਕਈ ਥਾਵਾਂ ਤੇ ਤਾਂ ਐਕਚੁਅਲ ਬਿਟ ਹਾਈ ਪੀ ਸੀਡਰ ਸੁਪਰ ਸੀਡਰ ਦੇ ਨਾਲ ਕਰ ਵੀ ਰਹੇ ਆ ਪਰ ਐਕਸੀਟੂ ਦਾ ਹੈ ਐਕਸੀਟੂ ਦੇ ਵਾਸਤੇ ਫਿਰ ਇਹਨਾਂ ਨੂੰ ਘੱਟੋ ਘੱਟ 3-4 ਦਿਨ ਹੋਰ ਲੱਗ ਜਾਂਦੇ ਆ ਤਾਂ ਹੁਣ 15 ਤਾਰੀਖ ਜਿਹੜੀ ਹੈ ਕਿ ਆ ਉਹ ਪੀਯੂ ਦੀ ਗਾਈਡਲਾਈਨਸ ਹੈ ਉਹਨੇ ਇੱਕ ਕਿਸਾਨ ਵੀ ਜਿਹੜਾ ਹੈਗਾ ਪੈਨਿਕ ਮੋਡ ਵਿੱਚ ਹੈ ਜਿਸ ਕਰਕੇ ਥੋੜਾ ਜਿਹਾ ਇੱਕ ਤਰੀਕੇ ਨਾਲ ਉਹ ਵੀ ਬਰਨਿੰਗ ਵਿੱਚ ਜਿਆਦਾ ਸਰ ਮੰਡੀ ਦਾ ਕੀ ਹਾਲ ਹੈ ਜੀ ਹੁਣ ਤੱਕ ਜਿਹੜੀ ਆ 12 ਲੱਖ ਐਮਟੀ ਦੇ ਕਰੀਬ 12 ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ ਉਹਦੇ ਵਿੱਚ 11 ਸਵਾ 11 ਲੱਖ ਆਪਾਂ ਖਰੀਦ ਚੁੱਕੇ ਆ ਲੱਖ ਇੱਕ ਐਮਟੀ ਬਚਦਾ ਹੈ ਜਿਹੜੀ ਖ ਜਿਹੜਾ ਮੌਇਸਚਰ ਥੋੜਾ ਹਾਈ ਹੈ ਤਾਂ ਉਹਨਾਂ ਨੂੰ ਇਹ ਹਾਲੇ ਪੁਸੂਕਾਰ ਨੇ ਅੱਜ ਦੂਪੀ ਖਿਲੀ ਹੋਏ ਮੈਨੂੰ ਲੱਗਦਾ ਉਹ ਵੀ 1-2 ਦਿਨਾਂ ਵਿੱਚ ਕਲੀਅਰ ਹੋ ਜਾਏਗਾ ਤੇ ਲਿਫਟਿੰਗ ਵੀ ਆਪਣੀ 10 ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ ਕੋਈ ਜ਼ਿਆਦਾ ਇਸ਼ੂ ਆ ਹੁਣ ਮੰਡਿਆ ਵਿੱਚ ਹੈ ਨਹੀਂ ਸਾਰਾ